ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ ਮੰਡ ਨਿਊਜ਼ ਪੰਜਾਬ ਦੇਖ ਰਹੇ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਹਮੇਸ਼ਾ ਤੁਹਾਡੀ ਚੜ੍ਹਦੀ ਕਲਾ ਦੀ ਪਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ, ਕਿਉਂਕਿ ਤੁਹਾਡੀ ਚੜ੍ਹਦੀ ਕਲਾ ਦੇ ਨਾਲ ਹੀ ਸਾਡੀ ਚੜ੍ਹਦੀ ਕਲਾ। ਸੋ ਦੋਸਤੋ, ਹਾਜ਼ਰ ਅੱਜ ਪੰਜਾਬ ਦੇ ਅਹਿਮ ਸੰਵੇਦਨਸ਼ੀਲ ਮੁੱਦੇ ਤੇ ਗੱਲਬਾਤ ਲੈ ਕੇ ਤੁਹਾਡੀ ਕਚਹਿਰੀ 'ਚ। ਇਹ ਜਿਹੜਾ ਮੁੱਦਾ, ਇਹ ਪੰਜਾਬ ਦੀ ਧਰਾਤਲ ਦੇ ਨਾਲ ਜੁੜਿਆ ਹੋਇਆ ਮੁੱਦਾ। ਇਹਦੇ ਨਾਲ ਇਕੱਲੇ ਸਿੱਖਾਂ ਦੀਆਂ ਭਾਵਨਾਵਾਂ ਹੀ ਨਹੀਂ, ਪੰਜਾਬ ਦੇ ਵਿੱਚ ਰਹਿਣ ਵਾਲੇ ਹਰ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੁੱਦੇ ਦੇ ਨਾਲ ਜੁੜੀਆਂ ਹੋਈਆਂ ਨੇ। ਦੋਸਤੋ, ਇਹ ਮੁੱਦਾ ਜੋ ਪੰਜਾਬ ਦੀਆਂ ਸੱਥਾਂ ਦੇ ਵਿੱਚ ਕੁਝ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਖਾਸ ਕਰਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਇਸ ਮੁੱਦੇ ਤੇ ਬਾਜ ਅੱਖ ਰੱਖ ਕੇ ਬੈਠੀ ਹੋਈ ਆ ਅਤੇ ਜਿੱਥੇ ਵੀ ਚਾਰ ਸੱਜਣ ਇੱਕ ਦੂਸਰੇ ਨੂੰ ਮਿਲਦੇ ਨੇ ਤਾਂ ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਕਿ ਕੀ ਸਰਕਾਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣ ਜਾ ਰਹੀ ਆ? ਇਹ ਸਵਾਲ ਲੋਕਾਂ ਦੇ ਵਿੱਚ ਕਿਉਂ ਦੁਬਾਰਾ ਪੁੱਛਿਆ ਜਾ ਰਿਹਾ ਇਸ ਸਵਾਲ ਲੋਕਾਂ ਇੱਕ ਦੂਜੇ ਕੋਲੋਂ? ਇਹਦੇ ਤੇ ਦੋ ਤਿੰਨ ਪਹਿਲੂ ਨੇ ਜਿਹੜੇ ਵਿਚਾਰਨਯੋਗ ਨੇ। ਸਭ ਤੋਂ ਪਹਿਲਾਂ ਤਾਂ ਭਾਰਤ ਦੀ ਸੁਪਰੀਮ ਕੋਰਟ ਵੱਲੋਂ ਡਬਲ ਬੈਂਚ ਵੱਲੋਂ ਇੱਕ ਫੈਸਲਾ ਕੁਝ ਦਿਨ ਪਹਿਲਾਂ ਆਇਆ, ਜਿਹਦੇ ਵਿੱਚ ਸੁਪਰੀਮ ਕੋਰਟ ਦੀ ਡਬਲ ਬੈਂਚ ਨੇ ਕੇਂਦਰ ਸਰਕਾਰ ਦੇ ਜੋ ਕਾਨੂੰਨੀ ਮਾਹਰ, ਕਾਨੂੰਨ ਦੇ ਸਭ ਤੋਂ ਉੱਪਰਲੇ ਅਫਸਰ ਨੇ, ਉਹਨਾਂ ਨੂੰ ਜਿਹੜੀ ਮਤਲਬ ਫਟਕਾਰ ਪਾਈ ਲਾ ਲਓ, ਕਹਿ ਲਓ ਚਾਹੇ, ਜਾਂ ਉਹਨਾਂ ਨੂੰ ਸਵਾਲ ਕੀਤਾ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ? ਇਹ ਸਵਾਲ ਲੋਕਾਂ 'ਚ ਆਮ ਆ ਗਿਆ, ਕਿਉਂਕਿ ਇਹ ਗੱਲ ਲੋਕਾਂ ਦੇ ਵਿੱਚ ਜ਼ਿਆਦਾ ਖਿੱਚ ਦਾ ਕੇਂਦਰ ਬਣ ਗਈ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਸੁਪਰੀਮ ਕੋਰਟ ਨੇ ਇਹਦਾ ਮਤਲਬ ਇਹ ਨਹੀਂ ਕਿਹਾ ਵੀ ਤੁਸੀਂ ਉਹਨੂੰ ਜਲਦੀ ਤੋਂ ਜਲਦੀ ਫਾਂਸੀ ਚਾੜ੍ਹ ਦਿਓ। ਉਹਨਾਂ ਨੇ ਸਵਾਲ ਪੁੱਛਿਆ ਵੀ ਜਦੋਂ ਅਦਾਲਤ ਕਿਸੇ ਦੋਸ਼ੀ ਨੂੰ ਸਜ਼ਾ ਸੁਣਾ ਦਿੰਦੀ ਆ ਤੇ ਫਿਰ ਤਾਂ ਸਰਕਾਰ ਦਾ ਕੰਮ ਆ ਉਹ ਸਜ਼ਾ ਨੂੰ ਅਮਲ ਦੇ ਵਿੱਚ ਲਿਆਉਣਾ, ਫਿਰ ਤੁਸੀਂ ਇਹ ਕਿਉਂ ਨਹੀਂ ਹੁਣ ਤਾਈਂ ਕੀਤਾ? ਅਦਾਲਤ ਦਾ ਸਵਾਲ ਪੁੱਛਣਾ ਜਾਇਜ਼ ਆ। ਇਹ ਤੋਂ ਬਿਨਾਂ ਜਿਹੜੀ ਹੋਰ ਘਟਨਾ ਲੋਕਾਂ ਦਾ ਧਿਆਨ ਖਿੱਚਦੀ ਆ, ਉਹ ਆ ਵੀ ਪੰਜਾਬ ਦੇ ਵਿੱਚ ਅਰਧ ਸੁਰੱਖਿਆ ਬਲਾਂ ਦੀਆਂ ਕੰਪਨੀਆਂ ਦੀ ਤਾਇਨਾਤੀ।
ਹੁਣ ਜਦੋਂ ਬਿਨਾਂ ਕਿਸੇ ਗੱਲ ਤੋਂ ਪੰਜਾਬ ਦੇ ਵਿੱਚ ਅਰਧ ਸੈਨਿਕ ਬਲਾਂ ਦੀ ਤੈਨਾਤੀ ਹੋ ਰਹੀ ਆ, ਪੰਜਾਬ ਦੀ ਸੁਰੱਖਿਆ ਲਈ ਪੰਜਾਬ ਦੀ ਪੁਲਿਸ ਹਮੇਸ਼ਾ ਤਿਆਰ ਰਹਿੰਦੀ ਆ, ਫਿਰ ਭਰਤੀਆਂ ਵੀ ਬਹੁਤ ਹੋ ਚੁੱਕੀਆਂ ਨੇ, ਨਫਰੀ ਚਲੋ ਕਾਫੀ ਆ, ਠੀਕ ਆ, ਭਲਾ ਘੱਟ ਹੋ ਸਕਦੀ ਆ, ਫਿਰ ਵੀ ਪੰਜਾਬ ਦੀ ਜਿਹੜੀ ਸਥਿਤੀ ਨੂੰ ਸੰਭਾਲਣ ਦੇ ਕਾਬਲ ਆ ਪੰਜਾਬ ਦੀ ਪੁਲਿਸ ਦੇਖ ਰਹੀ ਆ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਅਰਧ ਸੈਨਿਕ ਬਲਾਂ ਦੀ ਜਿਹੜੀ ਤੈਨਾਤੀ ਪੰਜਾਬ 'ਚ ਹੋ ਰਹੀ ਆ, ਇਹ ਲੋਕਾਂ ਦਾ ਧਿਆਨ ਖਿੱਚ ਰਹੀ ਆ ਵੀ ਕੀ ਪੰਜਾਬ ਦੇ ਵਿੱਚ ਕੁਝ ਵੱਡਾ ਵਾਪਰਨ ਜਾ ਰਿਹਾ, ਜਿਹੜਾ ਸਥਿਤੀ ਕੰਟਰੋਲ ਤੋਂ ਬਾਹਰ ਨਾ ਹੋ ਜੇ, ਉਹਨੂੰ ਸਾਂਭਣ ਵਾਸਤੇ ਜਿਹੜਾ ਇਹ ਅਰਧ ਸੈਨਿਕ ਬਲਾਂ ਦੀਆਂ ਕੰਪਨੀਆਂ ਪੰਜਾਬ ਦੇ ਵਿੱਚ ਤਾਇਨਾਤ ਕੀਤੀਆਂ ਜਾ ਰਹੀਆਂ ਨੇ। ਸੋ ਦੋਸਤੋ, ਇਹ ਕੁਝ ਨੁਕਤੇ ਨੇ ਜਿਹੜੇ ਧਿਆਨ ਮੰਗਦੇ ਨੇ। ਸੋ ਗੱਲਬਾਤ ਆਪਾਂ ਟੈਕਨੀਕਲ ਪੁਆਇੰਟ ਤੇ ਕਰਦੇ ਹਾਂ, ਕਿਉਂਕਿ ਕੁਝ ਨੁਕਤੇ ਲਿਖ ਕੇ ਵੀ ਰੱਖਣੇ ਪੈਂਦੇ ਆ, ਕਿਉਂਕਿ ਕਈ ਵਾਰੀ ਦਿਮਾਗ 'ਚ ਸਾਰੀਆਂ ਗੱਲਾਂ ਨਹੀਂ ਚੇਤੇ ਰਹਿੰਦੀਆਂ। ਉਹ ਸਾਰੇ ਪਹਿਲੂਆਂ ਤੇ ਤੁਹਾਨੂੰ ਇੱਕ ਵਾਰੀ ਨਜ਼ਰਸਾਨੀ ਮਰਾਉਂਦੇ ਆ ਵੀ ਜਿਹੜਾ ਪੰਦਰਾਂ ਅਕਤੂਬਰ ਦੀ ਤਰੀਕ ਆ ਰਹੀ ਆ ਮੂਹਰੇ, ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਚਿੰਤਾ ਵੀ ਕਿਤੇ ਪੰਦਰਾਂ ਅਕਤੂਬਰ ਨੂੰ ਭਾਈ ਰਾਜੋਆਣਾ ਨੂੰ ਫਾਂਸੀ ਨਾ ਦੇ ਦਿੱਤੀ ਜਾਵੇ। ਸੋ ਦੋਸਤੋ, ਪਹਿਲਾਂ ਤਾਂ ਇਹ ਜਿਹੜੀ ਤੁਹਾਡੇ ਮਨ ਦੇ ਵਿੱਚ ਇਹ ਸ਼ੰਕਾ, ਇਹਨੂੰ ਦੂਰ ਕਰ ਲਓ ਕਿ ਪੰਦਰਾਂ ਅਕਤੂਬਰ ਨੂੰ ਇਹੋ ਜਿਹਾ ਕੋਈ ਫੈਸਲਾ ਨਹੀਂ ਆ ਸਕਦਾ ਜਿਹਦੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾਵੇ, ਕਿਉਂਕਿ ਇਹ ਫੈਸਲਾ ਤਾਂ ਕੋਰਟ ਕਰ ਚੁੱਕਿਆ। ਫੈਸਲੇ ਦੇ ਉੱਪਰ ਫੈਸਲਾ ਨਹੀਂ ਸੁਣਾਇਆ ਜਾਂਦਾ। ਇਹ ਫੈਸਲਾ ਪਹਿਲਾਂ ਕੋਰਟ ਵੱਲੋਂ ਕੀਤਾ ਜਾ ਚੁੱਕਿਆ, ਇਹਨੂੰ ਅਮਲ ਦੇ ਵਿੱਚ ਲਿਆਉਣਾ ਸਰਕਾਰ ਦਾ ਕੰਮ ਸੀ। ਸੋ ਤੁਹਾਨੂੰ ਦੱਸਦੇ ਹਾਂ ਵੀ ਹੁਣ ਜਿਹੜੀ ਪੰਦਰਾਂ ਅਕਤੂਬਰ ਨੂੰ ਮੁੜ ਸੁਣਵਾਈ ਹੋਣੀ ਆ ਨਾ, ਇਹਦੇ ਵਿੱਚ ਇਹੋ ਜਿਹਾ ਕੋਈ ਫੈਸਲਾ ਨਹੀਂ ਹੋਊਗਾ ਵੀ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਤੇ ਚਾੜ੍ਹ ਦਿਓ। ਸੋ ਇਹ ਸੁਣਵਾਈ ਦੋ ਜੱਜ ਕਰ ਰਹੇ ਨੇ, ਡਬਲ ਬੈਂਚ ਆ, ਜਿਹਦੇ ਵਿੱਚ ਜਸਟਿਸ ਵਿਕਰਮ ਨਾਥ ਤੇ ਜਸਟਿਸ ਜਿਹੜੇ ਨੇ ਸੰਦੀਪ ਮਹਿਤਾ, ਇਹ ਦੋ ਜੱਜ ਨੇ ਜਿਹੜੇ ਸੁਣਵਾਈ ਕਰ ਰਹੇ ਨੇ। ਤੇ ਇਹਨਾਂ ਜੱਜਾਂ ਨੇ ਜਿਹੜਾ ਹੈਗਾ ਆਪਣਾ ਸਵਾਲ ਕਰਨਾ ਕੀਤਾ ਸੀ ਸੋਲਿਸਿਟਰ ਜਨਰਲ ਨੇ, ਜਿਹੜੇ ਭਾਰਤ ਦੇ ਸਭ ਤੋਂ ਉੱਪਰਲੇ ਕਾਨੂੰਨੀ ਆਫੀਸਰ ਨੇ, ਉਹਨਾਂ ਦਾ ਨਾਮ ਹੈਗਾ ਕੇ ਐਮ ਨਟਰਾਜ। ਇਹ ਕੇ ਐਮ ਨਟਰਾਜ ਨੇ ਜਿਹੜੇ ਇਹ ਭਾਰਤ ਦੇ ਕਾਨੂੰਨੀ ਸੋਲਿਸਿਟਰ ਜਨਰਲ ਦੇ ਅਹੁਦੇ ਤੇ ਨੇ ਤੇ ਕਾਨੂੰਨ ਦਾ ਇਹ ਸਭ ਤੋਂ ਉੱਪਰਲਾ ਅਹੁਦਾ ਵਾ। ਹੁਣ ਇਹ ਦੋ ਜੱਜ ਸਾਹਿਬਾਨ ਨੇ ਜਦੋਂ ਪੁੱਛਿਆ ਕੇ ਨਟਰਾਜਨ ਨੂੰ ਵੀ ਤੁਸੀਂ ਹੁਣ ਤੱਕ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਕਿਉਂ ਨਹੀਂ ਦੇ ਸਕੇ, ਜਦੋਂ ਉਹਨੂੰ ਪੁੱਛਣਾ ਕੀਤਾ ਅਦਾਲਤ ਨੇ ਵੀ ਤੁਸੀਂ ਫਿਰ ਇੰਨਾ ਟਾਈਮ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਕਿਉਂ ਨਹੀਂ ਦੇ ਸਕੇ, ਤਾਂ ਉਹ ਜਿਹੜੇ ਭਾਰਤ ਦੇ ਸੋਲਿਸਿਟਰ ਜਨਰਲ ਕੇ ਐਮ ਨਟਰਾਜ ਨੇ, ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਫਿਰ ਅਦਾਲਤ ਨੂੰ ਕੀ ਕਿਹਾ? ਉਹ ਕਹਿੰਦੇ ਵੀ ਇਹ ਬਹੁਤ ਵੱਡੀ ਗਲਤੀ ਹੋਈ ਆ ਵੀ ਜਿਹੜਾ ਅਦਾਲਤ ਦੇ ਫੈਸਲੇ ਦਾ ਪਾਲਣ ਨਹੀਂ ਕੀਤਾ ਜਾ ਸਕਿਆ। ਇਹ ਗਲਤੀ ਕਿਹਦੀ ਹੋਈ? ਇਹ ਗਲਤੀ ਕੇਂਦਰ ਸਰਕਾਰ ਦੀ ਤੇ ਜਾਂ ਕੁਝ ਉਹ ਸਿਆਸਤਦਾਨਾਂ ਦੀ ਜਿਹੜੇ ਇਸ ਸੰਵੇਦਨਸ਼ੀਲ ਮੁੱਦੇ ਤੇ ਵੀ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਰਹੇ ਆ ਹੁਣ ਤਾਈਂ, ਤੇ ਉਹਨਾਂ ਨੇ ਮਤਲਬ ਇਸ ਮੁੱਦੇ ਨੂੰ ਕਿਸੇ ਤਣ ਪੱਤਣ ਲੱਗਣ ਹੀ ਨਹੀਂ ਦਿੱਤਾ। ਸੋ ਦੋਸਤੋ, ਤੁਹਾਨੂੰ ਦੱਸ ਦਿੰਦੇ ਆ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਇਹ ਫਾਂਸੀ ਦੀ ਸਜ਼ਾ ਨਾ, ਇਹ ਜੁਲਾਈ ਦੋ ਹਜ਼ਾਰ ਸੱਤ ਦੇ ਵਿੱਚ ਹੋਈ ਸੀ। ਅੱਜ ਆਪਾਂ ਪੱਚੀ 'ਚ ਬੈਠੇ ਆ, ਅਠਾਰਾਂ ਸਾਲ ਹੋ ਗਏ। ਤੇ ਮਾਮਲੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਸਿਟਿੰਗ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਦੀ ਸਾਜ਼ਿਸ਼ ਦੇ ਵਿੱਚ ਇਹ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਭਿਉਰਾ, ਬਹੁਤ ਸਾਰੇ ਸਿੰਘ ਨੇ ਜਿਹੜੇ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਇਹ ਸਾਰਾ ਮਾਮਲਾ ਤੁਸੀਂ ਜਾਣਦੇ ਹੋ। ਹੁਣ ਦੋ ਹਜ਼ਾਰ ਸੱਤ ਸਨ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ, ਹੁਕਮ ਸੁਣਾ ਤਾ। ਜਾਣੀ ਕਿ ਜਦੋਂ ਕਿਸੇ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਹੋ ਜਾਂਦਾ ਨਾ, ਉਸ ਦਿਨ ਤੋਂ ਉਸ ਬੰਦੇ ਨੂੰ ਜੇਲ੍ਹ ਦੀ ਜਿਹੜੀ ਇੱਕ ਚੱਕੀ ਦੇ ਵਿੱਚ ਰੱਖਿਆ ਜਾਂਦਾ, ਜਿਹਦਾ ਆਕਾਰ ਬੜਾ ਸੀਮਤ ਜਿਹਾ ਹੁੰਦਾ, ਬੰਦਾ ਮਸਾਂ ਹੀ ਉਹਦੇ 'ਚ ਖੜ੍ਹ ਸਕਦਾ, ਬਹਿਣ ਪੈਣ ਦਾ ਵੀ ਪੂਰਾ ਪੂਰਾ ਹੀ ਸਿਸਟਮ ਹੁੰਦਾ ਉੱਥੇ, ਤੇ ਨਾਲ ਹੀ ਉਹਦੇ ਵਿੱਚ ਲੈਟਰੀਨ ਬਾਥਰੂਮ ਹੁੰਦਾ। ਮੌਤ ਦੀ ਸਜ਼ਾ ਪ੍ਰਾਪਤ ਇਨਸਾਨ ਨੂੰ ਆਮ ਕੈਦੀਆਂ ਦੇ ਨਾਲ ਮੇਲ ਮਿਲਾਪ ਨਹੀਂ ਕਰਨ ਦਿੱਤਾ ਜਾਂਦਾ, ਹੋਰ ਵੀ ਕਿਸੇ ਨੂੰ ਉਹਦੇ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਤੇ ਜੇ ਬਾਹਰ ਵੀ ਕੱਢਿਆ ਜਾਂਦਾ ਤਾਂ ਥੋੜ੍ਹਾ ਸਮਾਂ ਉਹਨੂੰ ਬਾਹਰ ਕੱਢਿਆ ਜਾਂਦਾ, ਉਹ ਵੀ ਪੂਰੇ ਪਹਿਰੇ ਦੇ ਹੇਠ। ਹੁਣ ਦੋਸਤੋ, ਇੱਕ ਬੰਦਾ ਪਿਛਲੇ ਅਠਾਰਾਂ ਸਾਲ ਤੋਂ ਲੈ ਕੇ ਜੇਲ੍ਹ ਦੀ ਚੱਕੀ ਦੇ ਵਿੱਚ ਬੈਠਾ ਆਪਣੀ ਮੌਤ ਨੂੰ ਉਡੀਕ ਰਿਹਾ। ਦੇਖੋ, ਜਿਹਦੇ ਸਿਰ ਤੇ ਹਮੇਸ਼ਾ ਮੌਤ ਦੀ ਤਲਵਾਰ ਲਟਕ ਰਹੀ ਹੋਵੇ, ਕੀ ਮਹਿਸੂਸ ਕਰਦਾ ਉਹ, ਕਿੰਨਾ ਸਮਾਂ ਉਹਦਾ ਔਖਾ ਲੰਘਦਾ। ਚਲੋ ਠੀਕ ਆ ਵੀ ਸਿੱਖ ਇੱਕ ਬਹਾਦਰ ਕੌਮ ਆ, ਇਹਨਾਂ ਕੋਲੇ ਪ੍ਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਫਲਸਫਾ, ਕਲਗੀਆਂ ਵਾਲੇ ਪਾਤਸ਼ਾਹ ਦਾ ਵਾਰਿਆ ਹੋਇਆ ਸਰਬੰਸ ਇਸ ਸਮੇਂ ਸਾਨੂੰ ਸਕੂਨ ਦਿੰਦਾ ਵੀ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਭੋਰਾ ਭੋਰਾ ਬੱਚੇ ਸਾਡੇ ਤੋਂ ਦੀ ਨਿਛਾਵਰ ਕਰਤੇ ਤੇ ਜੇ ਕੌਮ ਦੇ ਲਈ ਅਸੀਂ ਕੁਛ ਕਰ ਜਾਂਗੇ ਤਾਂ ਅਸੀਂ ਸੰਸਾਰ ਤੇ ਹਮੇਸ਼ਾ ਵਾਸਤੇ ਅਮਰ ਹੋ ਜਾਂਗੇ। ਇਹ ਜਨੂਨ ਠੀਕ ਆ ਵੀ ਬੰਦੇ ਨੂੰ ਹੌਸਲਾ ਦਿੰਦਾ ਤੇ ਬੰਦਾ ਆਪਣਾ ਸਮਾਂ ਬਤੀਤ ਕਰ ਰਿਹਾ। ਪਰ ਜੇ ਇਨਸਾਨੀ ਤੌਰ ਤੇ ਸੋਚੀਏ ਤੇ ਉਹ ਅਠਾਰਾਂ ਸਾਲ ਤੋਂ ਇਸ ਭਿਆਨਕ ਸਜ਼ਾ ਨੂੰ ਹਰ ਪਲ ਆਪਣੇ ਮੂਹਰੇ ਖੜ੍ਹੀ ਦੇਖ ਰਹੇ ਨੇ ਤੇ ਉਹ ਜੀਵਨ ਜਿਉਂ ਰਹੇ ਨੇ, ਤੇ ਪਿਛਲੇ ਤੀਹ ਸਾਲਾਂ ਤੋਂ ਉਹ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ। ਹੁਣ ਸੈਂਟਰ ਗੌਰਮੈਂਟ ਦੀ ਗਲਤੀ ਤੇ ਉਹਦੀ ਸਜ਼ਾ ਭਾਈ ਬਲਵੰਤ ਸਿੰਘ ਰਾਜੋਆਣਾ ਕਿਉਂ ਭੁਗਤਣ? ਫਿਰ ਇੱਕ ਇਨਸਾਨ ਨੂੰ ਜਿਹੜਾ ਹੈਗਾ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਦੇਖੋ, ਇੱਕ ਅਪਰਾਧ ਦੇ ਵਿੱਚ ਇੱਕ ਇਨਸਾਨ ਨੂੰ ਦੋ ਸਜ਼ਾਵਾਂ ਦੇਣੀਆਂ ਤਾਂ ਕਾਨੂੰਨ ਦੇ ਵੀ ਉਲਟ ਗੱਲ ਆ। ਜਾਂ ਤੁਸੀਂ ਉਹਨੂੰ ਉਮਰ ਕੈਦ ਕਟਾ ਸਕਦੇ ਹੋ ਜਾਂ ਤੁਸੀਂ ਉਹਨੂੰ ਟਰਾਇਲ ਦੇ ਦੌਰਾਨ ਜਿਹੜਾ ਫਾਂਸੀ ਦਾ ਹੁਕਮ ਹੋ ਗਿਆ ਤਾਂ ਉਹਨੂੰ ਤੁਸੀਂ ਫਾਂਸੀ ਦੇ ਸਕਦੇ ਹੋ। ਸੋ ਦੋਸਤੋ, ਭਾਈ ਰਾਜੋਆਣਾ ਤੀਹ ਸਾਲ ਜਿਹੜੀ ਕੈਦ ਕੱਟ ਚੁੱਕੇ ਨੇ। ਫਿਰ ਦੂਸਰੇ ਨੰਬਰ ਤੇ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਇਹਨਾਂ ਕੈਦੀਆਂ ਨੂੰ ਕੁਛ ਰਿਹਾਈ ਆਪਣਾ ਜਿਹੜਾ ਦਿੱਤੀ ਗਈ, ਸਜ਼ਾ ਮਾਫੀ ਕੀਤੀ ਗਈ, ਇਹਨਾਂ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੀ ਸਜ਼ਾ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਨੋਟੀਫਿਕੇਸ਼ਨ ਜਾਰੀ ਹੋਇਆ। ਹੁਣ ਨੋਟੀਫਿਕੇਸ਼ਨ ਜਾਰੀ ਹੋ ਗਿਆ, ਉਹਨੂੰ ਲਾਗੂ ਕਰਨਾ ਵੀ ਸਰਕਾਰ ਦੇ ਹੱਥ ਵੱਸ ਆ। ਤੇ ਸਰਕਾਰ ਚਾਹੁੰਦੀ ਤਾਂ ਕੁਝ ਸਮਾਂ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਸਮੇਤ ਹੋਰ ਜਿਹੜੇ ਬੰਦਿਆਂ ਨੂੰ ਵੀ ਕੁਝ ਰਾਹਤ ਦਿੱਤੀ ਗਈ ਸੀ, ਉਹਨਾਂ ਨੂੰ ਰਿਹਾ ਕਰ ਸਕਦੀ ਸੀ। ਸੋ ਦੋਸਤੋ, ਫਿਰ ਪੰਜਾਬ ਦੇ ਵਿੱਚ ਵੀ ਤੁਹਾਨੂੰ ਪਤਾ ਕੁਝ ਬਹੁਤ ਸਮਾਂ ਸਾਡੀ ਆਪਣੀ, ਜਿਹਨੂੰ ਅਸੀਂ ਸਰਕਾਰ ਕਹਿੰਦੇ ਰਹੇ ਹਾਂ, ਪੰਥਕ ਸਰਕਾਰ ਕਹਿੰਦੇ ਰਹੇ ਹਾਂ, ਉਹ ਲੋਕਾਂ ਨੇ ਵੀ ਰਾਜ ਭਾਗ ਭੋਗਿਆ ਤੇ ਆਪਣਾ ਜਿਹੜਾ ਪੰਥ ਦੇ ਨਾਂ ਤੇ ਰੋਟੀਆਂ ਸੇਕਦੇ ਰਹੇ। ਉਹ ਛਡਾ ਸਕਦੇ ਸੀ, ਕੇਂਦਰ ਦੇ ਨਾਲ ਭਾਈਵਾਲ ਵੀ ਸੀ, ਪਰ ਉਹ ਲੋਕ ਤਾਂ ਖੁਦ ਇਹਨਾਂ ਬੰਦੀ ਸਿੱਖਾਂ ਨੂੰ ਕਾਤਲ ਤੇ ਪਤਾ ਨਹੀਂ ਤਰ੍ਹਾਂ ਤਰ੍ਹਾਂ ਦੇ ਪਾਕਿਸਤਾਨ ਦੀਆਂ ਏਜੰਸੀਆਂ ਦੇ ਬੰਦੇ ਕਹਿ ਕਹਿ ਕੇ ਪ੍ਰਚਾਰ ਕਰਦੇ ਰਹੇ। ਸੋ ਹੁਣ ਜਦੋਂ ਇਹ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ, ਇਹਨੂੰ ਲਾਗੂ ਕੀਤਾ ਜਾ ਸਕਦਾ ਸੀ ਤੇ ਬਲਵੰਤ ਸਿੰਘ ਰਾਜੋਆਣਾ ਸਮੇਤ ਬੰਦੀ ਸਿੱਖਾਂ ਦੀ ਰਿਹਾਈ ਹੋ ਸਕਦੀ ਸੀ। ਸੋ ਠੀਕ ਆ, ਚਲੋ ਕੁਝ ਸਾਰੇ ਸਹਿਮਤ ਨਹੀਂ ਹੁੰਦੇ, ਵਿਰੋਧੀ ਵੀ ਨੇ, ਵਿਰੋਧੀਆਂ ਦੇ ਵੀ ਕੁਝ ਸੁਰ ਨੀਵੇਂ ਪਏ, ਕਿਉਂਕਿ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਕੱਟਣ ਵਾਲਾ ਬੰਦਾ ਬਾਹਰ ਆ ਕੇ ਕਾਨੂੰਨ ਵਿਵਸਥਾ ਨੂੰ ਕੋਈ ਖਤਰਾ ਪੈਦਾ ਨਹੀਂ ਕਰ ਸਕਦਾ।
ਜਿਹੜੇ ਬੰਦੇ ਨੇ ਆਪਣੀ ਤੀਹ ਸਾਲ ਉਮਰ ਜੇਲ੍ਹ ਦੇ ਵਿੱਚ ਕੱਟ ਲਈ, ਉਹਨੇ ਸਾਰਾ ਕੁਝ ਦੇਖ ਲਿਆ, ਉਹ ਅੱਗੇ ਕੋਈ ਇਹੋ ਜਿਹਾ ਕਦਮ ਨਹੀਂ ਚੁੱਕੂਗਾ ਜਿਹਦੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਜਾਂ ਪੰਜਾਬ ਦੇ ਭਾਈਚਾਰਿਆਂ ਦੇ ਵਿੱਚ ਕੋਈ ਫਰਕ ਪਵੇ। ਸੋ ਦੋਸਤੋ, ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਆ ਇਹਨਾਂ ਦਿਨਾਂ ਦੇ ਵਿੱਚ ਫਿਲਹਾਲ ਫਾਂਸੀ ਦੀ ਦਿੱਤੀ ਜਾਣ ਦਾ ਕੋਈ ਚਾਂਸ ਨਹੀਂ ਹੈ। ਹਾਂ, ਪਰ ਹੁਣ ਇਹ ਦੋ ਜਸਟ ਜਸਟਿਸ ਸਾਹਿਬਾਨ ਜਿਹੜੇ ਸੁਪਰੀਮ ਕੋਰਟ ਦੇ ਜੱਜ ਨੇ, ਇਹਨਾਂ ਨੇ ਸਰਕਾਰ ਨੂੰ ਇੱਕ ਤਾਂ ਹਦਾਇਤ ਕਰਤੀ ਕਹਿ ਲਓ ਜਾਂ ਹੁਕਮ ਦੇਤਾ ਕਹਿ ਲਓ ਵੀ ਹੁਣ ਅਸੀਂ ਤੁਹਾਡੇ ਕਹਿਣ ਤੇ ਇਸ ਫੈਸਲੇ ਨੂੰ ਨਾ ਤਾਂ ਪੋਸਟਪੋਨ ਕਰ ਸਕਦੇ ਹਾਂ, ਨਾ ਅਸੀਂ ਇਹਨੂੰ ਤੁਹਾਡੇ ਕਹਿਣ ਤੇ ਹੁਣ ਲਟਕਾ ਸਕਦੇ ਹਾਂ ਵੀ ਹੋਰ ਪੰਜ ਸੱਤ ਸਾਲ ਇਹ ਆਈਂ ਜਿਹੜਾ ਮਾਮਲਾ ਲਟਕਦਾ ਰਵੇ। ਉਹ ਕਹਿੰਦੇ ਵੀ ਹੁਣ ਅਸੀਂ ਇਹਨੂੰ ਜਿਹੜਾ ਕਿਸੇ ਤਣ ਪੱਤਣ ਲਾ ਕੇ ਛੱਡਾਂਗੇ। ਤੇ ਕੇਂਦਰ ਸਰਕਾਰ ਦਾ ਹੁਣ ਇਹਦੇ ਤੇ ਪ੍ਰਤੀਕਰਮ ਕੀ ਆ, ਉਹ ਆਪਾਂ ਨੂੰ ਪਤਾ ਲੱਗਣਾ ਜਦੋਂ ਪੰਦਰਾਂ ਅਕਤੂਬਰ ਨੂੰ ਸੈਂਟਰ ਗੌਰਮੈਂਟ ਆਪਣੇ ਇਸ ਉੱਚ ਆਫੀਸਰ ਦੇ ਰਾਹੀਂ ਆਪਣਾ ਹਲਫਨਾਮਾ ਐਫੀਡੇਵਿਟ ਦੇ ਰੂਪ ਵਿੱਚ ਅਦਾਲਤ ਵਿੱਚ ਪੇਸ਼ ਕਰਨਗੇ। ਪੰਦਰਾਂ ਤਰੀਕ ਨੂੰ ਅਦਾਲਤ ਦੇ ਵਿੱਚ ਕੇਂਦਰ ਸਰਕਾਰ ਦਾ ਹਲਫਨਾਮਾ ਦਾਇਰ ਹੋਊਗਾ, ਜਿਹਦੇ ਵਿੱਚ ਕੇਂਦਰ ਸਰਕਾਰ ਦੀ ਕੀ ਨੀਅਤ ਆ, ਕੀ ਉਹ ਕਰਨਾ ਚਾਹੁੰਦੀ ਆ, ਜਾਂ ਉਹ ਹੋਰ ਸਮਾਂ ਲੈ ਕੇ ਇਸ ਕੇਸ ਨੂੰ ਲਟਕਾਉਣਾ ਚਾਹੁੰਦੀ ਆ, ਜਾਂ ਬਲਵੰਤ ਸਿੰਘ ਰਾਜੋਆਣੇ ਦੀ ਰਿਹਾਈ ਦੇ ਹੁਕਮ ਦਿੰਦੀ ਆ ਤੇ ਜਾਂ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਤੇ ਚੜ੍ਹਾਉਣ ਦਾ ਇਰਾਦਾ ਰੱਖਦੀ ਆ। ਇਹਨਾਂ ਗੱਲਾਂ ਦਾ ਨਿਪਟਾਰਾ ਪੰਦਰਾਂ ਅਕਤੂਬਰ ਨੂੰ ਪਤਾ ਲੱਗ ਸਕਦਾ ਹੋਣ ਵਾਲੀ ਸੁਣਵਾਈ ਦੇ ਦੌਰਾਨ। ਤੇ ਉਸ ਤੋਂ ਬਾਅਦ ਜੇ ਕੇਂਦਰ ਸਰਕਾਰ ਆਪਦੇ ਹਲਫਨਾਮੇ ਦੇ ਵਿੱਚ ਜੋ ਕੁਝ ਵੀ ਕਹਿੰਦੀ ਆ, ਉਹ ਤੋਂ ਬਾਅਦ ਫਿਰ ਫੈਸਲਾ ਜਿਹੜਾ ਸੁਪਰੀਮ ਕੋਰਟ ਦੇ ਜੱਜ ਕਰਨਗੇ। ਤੁਹਾਨੂੰ ਪਤਾ ਵੀ ਇਹ ਭਾਰਤ ਦੀ ਸਭ ਤੋਂ ਸੁਪਰੀਮ ਅਦਾਲਤ ਆ, ਸਭ ਤੋਂ ਉੱਚ ਅਦਾਲਤ ਆ, ਜਿਹਦੇ ਫੈਸਲੇ ਤੋਂ ਬਾਅਦ ਤਾਂ ਫਿਰ ਰਾਸ਼ਟਰਪਤੀ ਬਚਦੇ ਨੇ। ਉਹਨਾਂ ਕੋਲੇ ਵੀ ਰਾਜੋਆਣੇ ਦੇ ਸੰਬੰਧ ਵਿੱਚ ਫਾਈਲ ਅੱਗੇ ਹੀ ਪਈ ਆ, ਜਿਹਦੇ ਤੇ ਕੋਈ ਫੈਸਲਾ ਨਹੀਂ ਹੋ ਸਕਿਆ। ਸੋ ਹੁਣ ਜਿਹੜੀ ਗੱਲ ਆ, ਇਹਦਾ ਜਿਹੜਾ ਤੱਤ ਸਾਰ ਨਿਕਲਦਾ ਬਈ ਤਿੰਨ ਤੋਂ ਲੈ ਕੇ ਚਾਰ ਮਹੀਨੇ ਦੇ ਅੰਦਰ ਅੰਦਰ ਇਹ ਕੇਸ ਜਾਂ ਉਸ ਪਾਰ ਜਾਂ ਉਸ ਪਾਰ ਹੋ ਜਾਊਗਾ। ਇਹਦੇ ਵਿੱਚ ਹੁਣ ਕੋਈ ਲਟਕਣ ਵਾਲੀ ਗੱਲ ਨਹੀਂ ਰਹੂਗੀ। ਜਾਂ ਤਾਂ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਭਾਈ ਰਾਜੋਆਣੇ ਦੀ ਰਿਹਾਈ ਦਾ ਰਾਹ ਪੱਧਰਾ ਕਰ ਦੂ, ਉਹਨਾਂ ਦੀ ਰਿਹਾਈ ਹੋ ਜੂ, ਤੇ ਜਾਂ ਫਿਰ ਉਹਨਾਂ ਦੀ ਜੇ ਸਜ਼ਾ ਬਰਕਰਾਰ ਰੱਖਦੀ ਆ, ਰੱਖਣਾ ਚਾਹੁੰਦੀ ਆ ਸੈਂਟਰ ਗੌਰਮੈਂਟ, ਤਾਂ ਉਹਨਾਂ ਨੂੰ ਫਿਰ ਫਾਂਸੀ ਵੀ ਦੇ ਸਕਦੀ ਆ।
ਤੇ ਫਿਲਹਾਲ ਦੀ ਘੜੀ ਲੋਕਾਂ ਦੇ ਵਿੱਚ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਇਹ ਮਨੁੱਖੀ ਅਧਿਕਾਰਾਂ ਦਾ ਬਹੁਤ ਭਾਰੀ ਉਲੰਘਣ ਨਹੀਂ ਹੋਣਾ ਚਾਹੀਦਾ। ਜਦੋਂ ਇੱਕ ਇਨਸਾਨ ਨੇ ਆਪਣੀ ਸਜ਼ਾ ਪੂਰੀ ਕਰ ਹੀ ਲਈ ਆ ਤੇ ਸਰਕਾਰ ਵੱਲੋਂ ਨੋਟੀਫਿਕੇਸ਼ਨ ਕਰਕੇ ਉਹਨਾਂ ਨੂੰ ਕੁਛ ਜਿਹੜਾ ਉਹਨਾਂ ਤੇ ਰਹਿਮ ਕੀਤਾ ਗਿਆ, ਉਹਨਾਂ ਨੂੰ ਜੋ ਵੀ ਦਿੱਤੀ ਗਈ ਸਜ਼ਾ ਦੇ ਵਿੱਚ ਰਿਆਇਤ, ਉਹਦਾ ਲਾਭ ਮਿਲਣਾ ਚਾਹੀਦਾ ਤੇ ਇਹਨਾਂ ਲੋਕਾਂ ਦੀ ਰਿਹਾਈ ਹੋਣੀ ਚਾਹੀਦੀ ਆ, ਤਾਂ ਕਿ ਇਹ ਆਪਣੀ ਬਚੀ ਹੋਈ ਜ਼ਿੰਦਗੀ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਜਿਹੜਾ ਹੈ ਕੱਟ ਸਕਣ। ਚਲੋ ਕੋਈ ਸਮਾਂ ਸੀ, ਸਮੇਂ ਦੇ ਵਹਿਣ ਵਿੱਚ ਬਹਿ ਕੇ ਭਾਵਨਾਵਾਂ ਸੀ, ਜਦੋਂ ਕਿਸੇ ਦੀਆਂ ਭਾਵਨਾਵਾਂ ਭੜਕਦੀਆਂ ਨੇ ਤੇ ਫਿਰ ਬੜਾ ਕੁਝ ਹੁੰਦਾ। ਸੋ ਇਸ ਕਰਕੇ ਹੁਣ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ, ਕੋਈ ਇਹੋ ਜਿਹੀ ਲਹਿਰ ਨਹੀਂ ਹੈ। ਸੋ ਇਸ ਕਰਕੇ ਜੇ ਇਹ ਲੋਕ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਬਚਿਆ ਹੋਇਆ ਜੀਵਨ ਆਪਣੇ ਪਰਿਵਾਰਾਂ ਦੇ ਨਾਲ ਇਹ ਬਤੀਤ ਕਰ ਲੈਣਗੇ, ਇਹਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸੋ ਦੋਸਤੋ, ਇਹ ਸੀ ਆਪਣੇ ਅੱਜ ਦੇ ਸੰਵੇਦਨਸ਼ੀਲ ਮੁੱਦੇ ਤੇ ਗੱਲਬਾਤ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਗੱਲਬਾਤ ਪਸੰਦ ਆਵੇਗੀ। ਬਸ ਸਾਡੀ ਤੁਹਾਨੂੰ ਇੱਕੋ ਹੀ ਅਪੀਲ ਹੁੰਦੀ ਆ ਵੀ ਅਸੀਂ ਨਵਾਂ ਕੰਮ ਸ਼ੁਰੂ ਕੀਤਾ, ਤੁਸੀਂ ਲੋਕ ਸਾਡੀ ਸਪੋਰਟ ਕਰੋ, ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਵੀ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡਾ ਦਿੱਤਾ ਹੋਇਆ ਹੌਸਲਾ ਸਾਨੂੰ ਹੋਰ ਵੀ ਚੰਗੀਆਂ ਚੰਗੀਆਂ ਜਾਣਕਾਰੀਆਂ ਖੋਜ ਕੇ ਤੁਹਾਡੇ ਤੱਕ ਪਹੁੰਚਾਉਣ ਲਈ ਜਿਹੜਾ ਉਹਦੇ ਕੋਲੋਂ ਤਾਕਤ ਮਿਲਦੀ ਆ। ਸੋ ਤੁਸੀਂ ਜੁੜੇ ਰਹੋ ਹੱਕ ਸੱਚ ਦੀ ਆਵਾਜ਼ News Punjab ਅਤੇ ਮੰਡ News Punjab ਦੇ ਨਾਲ। ਰੱਬ ਰਾਖਾ।